ਬੇਟਾ, ਆਪਾਂ 4.1 ਅਭਿਆਸ ਦੇ ਉੱਤੇ ਪਹੁੰਚ ਗਏ, ਤਾਂ ਧਿਆਨ ਦੇ ਨਾਲ ਦੇਖੋ, ਭਿੰਨਾਂ ਵਾਲਾ ਚੈਪਟਰ ਸ਼ੁਰੂ ਕੀਤਾ ਹੋਇਆ। ਕਹਿੰਦਾ ਹੇਠਾਂ ਦਿੱਤੇ ਗਏ ਤਾਰਿਆਂ ਦੇ ਸਮੂਹ ਦੇ ਚਿੱਤਰ ਵਿੱਚੋਂ, ਆ ਬੇਟਾ ਤਾਰਿਆਂ ਦਾ ਸਮੂਹ ਦਿੱਤਾ ਹੋਇਆ ਹੈ, ਠੀਕ ਹੈ। ਕੁਝ ਤਾਰੇ ਜਿਹੜੇ ਹੈਗੇ ਰੈੱਡ ਕੀਤੇ ਹੋਏ ਆ, ਕੁਝ ਉਦਾਂ ਬਲੈਂਕ ਖਾਲੀ ਹੈਗੇ ਆ। ਕਹਿੰਦਾ ਕੁੱਲ ਤਾਰਿਆਂ ਵਿੱਚੋਂ ਰੰਗਦਾਰ ਤਾਰਿਆਂ ਦੀ ਬਣਦੀ ਭਿੰਨ ਲਿਖੋ। ਤਾਂ ਬੇਟਾ ਟੋਟਲ ਤਾਰੇ ਦੇਖੋ ਕਿੰਨੇ ਆ, ਫੇਰ ਹੀ ਆਪਾਂ ਰੰਗਦਾਰ ਤਾਰਿਆਂ ਦੀ ਭਿੰਨ ਲਿਖਾਂਗੇ ਨਾ। 1, 2, 3, 4, 5, 6, 7, 8, 9, ਟੋਟਲ ਤਾਰੇ 9 ਆ। ਹੁਣ ਰੰਗਦਾਰ ਤਾਰਿਆਂ ਦੀ ਭਿੰਨ ਲਿਖਣੀ ਹੈ। ਰੰਗਦਾਰ ਤਾਰੇ ਕਿੰਨੇ ਆ? 1, 2, 3, 4, ਤਾਂ 4/9 ਜਿੰਨਾ ਹਿੱਸਾ ਬਣਦਾ ਆ ਉਹਦੇ ਕੁੱਲ, ਠੀਕ ਹੈ ਬੇਟਾ। ਤਾਂ ਬਣਦੀ ਭਿੰਨ ਕੀ ਆਊਗੀ? ਕੁੱਲ ਤਾਰਿਆਂ ਵਿੱਚੋਂ ਰੰਗਦਾਰ ਤਾਰਿਆਂ ਦੀ ਭਿੰਨ ਕਿੰਨੀ ਬਣ ਜੂਗੀ? 4/9। ਕਲੀਅਰ ਹੋ ਗਿਆ ਬੇਟਾ? ਅੱਗੇ ਕਹਿੰਦਾ ਕੁੱਲ ਤਾਰਿਆਂ ਵਿੱਚੋਂ ਬਿਨਾਂ ਰੰਗਦਾਰ ਤਾਰਿਆਂ ਦੀ ਬਣਦੀ ਭਿੰਨ ਲਿਖੋ। ਤਾਂ ਬਿਨਾਂ ਰੰਗਦਾਰ ਤਾਰੇ ਕਿੰਨੇ ਆ? 1, 2, 3, 4 ਤੇ 5। ਪੰਜ ਤਾਰੇ ਆ ਜਿਹੜੇ ਉਹ ਰੰਗਦਾਰ ਨਹੀਂ ਹੈਗੇ। ਤਾਂ ਬਿਨਾਂ ਰੰਗਦਾਰ ਤਾਰਿਆਂ ਦੀ ਬਣਦੀ ਭਿੰਨ ਕੀ ਹੈ? 5/9। ਮੇਰਾ ਖਿਆਲ ਆ ਬੇਟਾ ਤੁਹਾਨੂੰ ਕਨਸੈਪਟ ਕਲੀਅਰ ਹੋ ਗਿਆ। ਅੱਗੇ ਬੇਟਾ ਅਗਲਾ ਸਵਾਲ ਆ ਗਿਆ। ਕਹਿੰਦਾ 2 ਨੰਬਰ ਸਵਾਲ, ਕਹਿੰਦਾ ਹੇਠਾਂ ਦਿੱਤੇ ਚਿੱਤਰ ਵਿੱਚ, ਬੇਟਾ ਕੁਲਫੀਆਂ ਬਣੀਆਂ ਹੋਈਆਂ ਆ, ਠੀਕ ਹੈ। ਤਾਂ ਕੁਲਫੀਆਂ ਦੇ ਵਿੱਚ ਕੀ ਕਰਨਾ ਆਪਾਂ? ਹੇਠਾਂ ਦਿੱਤੇ ਚਿੱਤਰ ਵਿੱਚ ਕੁੱਲ ਕੁਲਫੀਆਂ ਵਿੱਚੋਂ ਰੰਗਦਾਰ ਕੁਲਫੀਆਂ ਦੀ ਬਣਦੀ ਭਿੰਨ ਲਿਖੋ। ਰੰਗਦਾਰ ਕੁਲਫੀਆਂ ਕਿੰਨੀਆਂ? 2। ਕੁੱਲ ਕਿੰਨੀਆਂ ਆ? 2, 3, 4, 5, ਟੋਟਲ 5 ਆ। ਤਾਂ ਰੰਗਦਾਰ ਕੁਲਫੀਆਂ ਦੀ ਬਣਦੀ ਭਿੰਨ ਕੀ ਹੋਊਗੀ? 2/5। ਠੀਕ ਹੈ ਬੇਟਾ। ਅੱਗੇ ਆ ਗਿਆ, ਕਹਿੰਦਾ ਕੁੱਲ ਕੁਲਫੀਆਂ ਵਿੱਚੋਂ ਬਿਨਾਂ ਰੰਗਦਾਰ ਕੁਲਫੀਆਂ ਦੀ ਬਣਦੀ ਭਿੰਨ ਲਿਖੋ। ਤਾਂ ਬਿਨਾਂ ਰੰਗਦਾਰ ਕੁਲਫੀਆਂ ਦੀ ਭਿੰਨ ਕਿੰਨੀ ਆ ਗਈ? 3/5। ਠੀਕ ਹੈ ਬੇਟਾ, ਮੇਰਾ ਖਿਆਲ ਆ ਗੱਲ ਕਲੀਅਰ ਹੋਊਗੀ ਬੇਟਾ ਤੁਹਾਨੂੰ। ਆਪਾਂ ਅਗਲਾ ਸਵਾਲ ਕਰਦੇ ਹਾਂ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 3। ਕਹਿੰਦਾ ਹੇਠਾਂ ਦਿੱਤੇ ਚਿੱਤਰ ਵਿੱਚੋਂ, ਆ ਬੇਟਾ ਕੁਝ ਗੇਂਦਾਂ ਬਣੀਆਂ ਹੋਈਆਂ ਆ, ਠੀਕ ਹੈ। ਤਾਂ ਕਹਿੰਦਾ ਪਿਆ ਕੁੱਲ ਗੇਂਦਾਂ ਵਿੱਚੋਂ ਰੰਗਦਾਰ ਗੇਂਦਾਂ ਦੀ ਬਣਦੀ ਭਿੰਨ ਲਿਖੋ। ਰੰਗਦਾਰ ਗੇਂਦਾਂ ਕਿੰਨੀਆਂ? 1, 2, 3, 4, 5, 6। ਤਾਂ ਕੁੱਲ ਕਿੰਨੀਆਂ? 1, 2, 3, 4, 5, 6, 7, 8, 9, 10, 11। ਤਾਂ 6/11। ਰੰਗਦਾਰ ਗੇਂਦਾਂ ਦੀ ਭਿੰਨ ਕਿੰਨੀ ਹੋਗੀ? 6/11। ਅੱਗੇ ਕਹਿੰਦਾ ਪਿਆ ਕੁੱਲ ਗੇਂਦਾਂ ਵਿੱਚੋਂ ਬਿਨਾਂ ਰੰਗਦਾਰ ਗੇਂਦਾਂ ਦੀ ਬਣਦੀ ਭਿੰਨ ਲਿਖੋ। ਬਿਨਾਂ ਰੰਗਦਾਰ ਕਿੰਨੀਆਂ? 1, 2, 3, 4, 5, ਤਾਂ 5/11। ਮੇਰਾ ਖਿਆਲ ਆ ਬੇਟਾ ਗੱਲ ਸਮਝ ਲੱਗ ਗਈ ਭਿੰਨ ਅਸੀਂ ਕਿਸ ਤਰ੍ਹਾਂ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।